ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਪੰਜਾਬੀ ਕਿਚਨ ਹੱਬ ਦੇ ਵਿੱਚ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਮੈਂ ਹੈਲਦੀ ਤੇ ਕੁਇਕ ਵਾਲੇ ਨਾਸ਼ਤੇ ਦੀ ਰੈਸਪੀ ਲੈ ਕੇ ਆਈ ਹਾਂ, ਜਿਸ ਨੂੰ ਤੁਸੀਂ ਬਿਨਾਂ ਕਿਸੇ ਮਿਹਨਤ ਦੇ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਪੰਜਾਬੀ ਕਿਚਨ ਹੱਬ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਤੇ ਰੈਸਪੀ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਇਸ ਨੂੰ ਆਪਾਂ ਹੈਲਦੀ ਬਣਾਉਣ ਦੇ ਲਈ ਪਾਲਕ ਲਈ ਹੈ, ਅਦਰਕ ਲਿਆ ਥੋੜ੍ਹਾ ਜਿਹਾ ਆਪਾਂ, ਹਰਾ ਲਸਣ ਲਿਆ ਆਪਾਂ ਤੇ ਆਪਾਂ 2 ਪਿਆਜ਼ ਲਿਆ ਤੇ ਹਰਾ ਧਨੀਆ ਲਿਆ। ਤੇ ਆਪਾਂ ਪਹਿਲਾਂ ਬੈਟਰ ਬਣਾ ਕੇ ਤਿਆਰ ਕਰਦੇ ਹਾਂ। ਇਸ ਦੇ ਲਈ ਆਪਾਂ ਇੱਕ ਕੌਲੀ ਬੇਸਨ ਦੀ ਲਈ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਆਟਾ ਵੀ ਐਡ ਕਰ ਸਕਦੇ ਹੋ, ਪਰ ਮੈਂ ਨਿਰਾ ਬੇਸਨ ਹੀ ਲਿਆ। ਤੇ ਇਸ ਦੇ ਵਿੱਚ ਆਪਾਂ 2 ਕੁ ਚਮਚ ਸੂਜੀ ਦੇ ਵੀ ਐਡ ਕਰ ਦਿੰਦੇ ਹਾਂ। ਇਸ ਦੇ ਨਾਲ ਨਾ ਫਿਰ ਆਪਣਾ ਨਾਸ਼ਤਾ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏਗਾ। ਤੇ ਇਸ ਦੇ ਲਈ, ਇਸ ਰੈਸਪੀ ਦੇ ਲਈ ਨਾ ਆਪਾਂ ਨੂੰ ਆਟਾ ਗੁੰਨਣ ਦੀ ਜ਼ਰੂਰਤ ਹੈ, ਨਾ ਹੀ ਸਬਜ਼ੀ ਬਣਾਉਣ ਦੀ। ਤੇ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦਾ ਨਾਸ਼ਤਾ ਤੇ ਬਹੁਤ ਹੀ ਟੇਸਟੀ ਤੇ ਹੈਲਦੀ ਤੇ ਹੈ ਹੀ। ਤੇ ਇਸ ਦੇ ਵਿੱਚ ਆਪਾਂ 3 ਕੁ ਚਮਚ ਦਹੀਂ ਦੇ ਵੀ ਐਡ ਕਰ ਦਿੰਦੇ ਹਾਂ। ਇਸ ਦੇ ਨਾਲ ਨਾ ਸੂਜੀ ਫਿਰ ਵਧੀਆ ਫੁੱਲ ਜਾਏਗੀ। ਤੇ ਚੁਟਕੀ ਕੁ ਆਪਾਂ ਹਿੰਗ ਪਾ ਦਿੰਦੇ ਹਾਂ ਤੇ ਅੱਧਾ ਕੁ ਚਮਚ ਆਪਾਂ ਜੀਰੇ ਦਾ ਪਾ ਦਿੱਤਾ। 1 ਚਮਚ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ ਤੇ 1 ਚਮਚ ਹੀ ਆਪਾਂ ਨਮਕ ਦਾ ਐਡ ਕਰਾਂਗੇ। ਨਮਕ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਤੇ ਅੱਧਾ ਕੁ ਚਮਚ ਆਪਾਂ ਲਾਲ ਮਿਰਚ ਦਾ ਪਾਊਡਰ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਊਡਰ ਵੀ ਐਡ ਕਰਾਂਗੇ ਤੇ ਚੁਟਕੀ ਕੁ ਆਪਾਂ ਕਾਲੀ ਮਿਰਚ ਦਾ ਪਾਊਡਰ ਪਾ ਦਿੰਦੇ ਹਾਂ। ਤੇ ਅੱਧਾ ਕੁ ਚਮਚ ਆਪਾਂ ਅਜਵਾਇਣ ਲੈ ਕੇ ਨਾ ਹੱਥਾਂ 'ਤੇ ਕ੍ਰਸ਼ ਕਰਕੇ ਆਪਾਂ ਉਹ ਵੀ ਇਸ ਦੇ ਵਿੱਚ ਐਡ ਕਰ ਦਾਂਗੇ। ਇੱਕ ਤਾਂ ਆਪਣੇ ਨਾਸ਼ਤੇ ਦਾ ਟੇਸਟ ਵੀ ਵੱਧ ਜਾਏਗਾ, ਦੂਸਰਾ ਆਪਣੇ ਹਾਜ਼ਮੇ ਦੇ ਲਈ ਵੀ ਬਹੁਤ ਵਧੀਆ ਹੁੰਦੀ ਹੈ। ਤੇ ਆਪਾਂ ਚੰਗੀ ਤਰ੍ਹਾਂ ਸਾਰਾ ਕੁਝ ਮਿਲਾ ਲੈਂਦੇ ਹਾਂ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਇਸ ਦਾ ਬੈਟਰ ਬਣਾ ਕੇ ਤਿਆਰ ਕਰਕੇ ਇਸ ਨੂੰ ਥੋੜ੍ਹਾ ਜਿਹਾ ਆਪਾਂ ਰੈਸਟ ਵਾਸਤੇ ਰੱਖਾਂਗੇ, ਤਾਂ ਜੋ ਆਪਣੇ ਜਿਹੜੇ ਸੂਜੀ ਤੇ ਬੇਸਣ ਹੈ ਨਾ ਚੰਗੀ ਤਰ੍ਹਾਂ ਫੁੱਲ ਸਕੇ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਲਾਂਗੇ ਤੇ ਆਪਾਂ ਗਾੜ੍ਹਾ ਜਿਹਾ ਬੈਟਰ ਬਣਾ ਕੇ ਆਪਾਂ ਸਾਈਡ 'ਤੇ ਤਿਆਰ ਕਰਕੇ ਰੱਖ ਦੇਵਾਂਗੇ। ਤੇ ਨਵੇਂ ਸਾਲ ਦੇ ਵਿੱਚ ਮੇਰੀ ਪਹਿਲੀ ਵੀਡੀਓ, ਤੇ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਬਹੁਤ ਹੀ ਵਧੀਆ ਹੋਵੇ। ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਪਰਮਾਤਮਾ ਸੁੱਖ ਸ਼ਾਂਤੀਆਂ ਰੱਖੇ ਤੇ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਪਾਂ ਪਾਲਕ ਨੂੰ ਨਾ ਰਫਲੀ ਜਿਹਾ ਆਪਾਂ ਕੱਟ ਕਰ ਲਾਂਗੇ। ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਕਰਕੇ ਵੀ ਪਾ ਸਕਦੇ ਹੋ, ਪਰ ਮੈਂ ਇਹਨੂੰ ਚੌਪਰ ਦੇ ਵਿੱਚ ਚੌਪ ਕਰਕੇ ਐਡ ਕਰਾਂਗੀ। ਇੱਕ ਪਿਆਜ਼ ਆਪਾਂ ਵਿੱਚ ਚੌਪ ਚੌਪ ਕਰ ਲਾਂਗੇ ਤੇ ਇੱਕ ਪਿਆਜ਼ ਆਪਾਂ ਬਰੀਕ ਬਰੀਕ ਹੱਥਾਂ 'ਤੇ ਆਪਾਂ ਕੱਟ ਕਰਕੇ ਪਾ ਲਾਂਗੇ, ਤਾਂ ਜੋ ਫਿਰ ਆਪਣੇ ਨਾਸ਼ਤੇ ਦੇ ਵਿੱਚ ਵਧੀਆ ਕਰੰਚ ਆ ਸਕੇ। ਤੇ ਆਪਾਂ ਸਾਰਾ ਕੁਛ ਇੱਦਾਂ ਰਫਲੀ ਜਿਹਾ ਕੱਟ ਕਰ ਲੈਣਾ।
ਬਹੁਤ ਹੀ ਕੁਇਕ ਰੈਸਪੀ ਹੈ, ਤੁਸੀਂ ਬੱਚਿਆਂ ਦੇ ਸਕੂਲ ਟਿਫਨ ਵਿੱਚ ਵੀ ਦੇ ਸਕਦੇ ਹੋ, ਆਫਿਸ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਤੇ ਆਪਾਂ ਕੱਟ ਕਰ ਲਿਆ ਮੋਟਾ ਮੋਟਾ ਜਿਹਾ ਤੇ ਇਹਨੂੰ ਆਪਾਂ ਕ੍ਰਸ਼ ਵੀ ਕਰ ਲਿਆ। ਇੱਦਾਂ ਆਪਾਂ ਚੌਪਰ ਦੇ ਵਿੱਚ ਪਾ ਕੇ ਚੌਪ ਵੀ ਕਰ ਲਿਆ। ਆਪਾਂ ਬਹੁਤਾ ਜ਼ਿਆਦਾ ਬਰੀਕ ਪੇਸਟ ਨਹੀਂ ਬਣਾ ਕੇ ਤਿਆਰ ਕਰਨਾ, ਇੱਦਾਂ ਦਰਦਰਾ ਜਿਹਾ ਰੱਖਣਾ ਆਪਾਂ। ਤੇ ਹੁਣ ਆਪਾਂ ਵਿੱਚ ਐਡ ਕਰ ਦਿੰਨੇ ਆ। ਆਪਾਂ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ। ਤੇ ਜਿਹੜਾ ਆਪਾਂ ਇੱਕ ਪਿਆਜ਼ ਰੱਖਿਆ ਸੀ ਨਾ, ਉਹ ਵੀ ਆਪਾਂ ਬਰੀਕ ਕੱਟ ਕਰਕੇ ਵਿੱਚ ਐਡ ਕਰ ਦਿਆਂਗੇ। ਜੇ ਤੁਹਾਨੂੰ ਬੈਟਰ ਗਾੜਾ ਲੱਗੇ ਤਾਂ ਤੁਸੀਂ ਪਾਣੀ ਵਿੱਚ ਪਾ ਕੇ ਨਾ ਥੋੜ੍ਹਾ ਜਿਹਾ ਹੋਰ ਵੀ ਇਹਨੂੰ ਪਤਲਾ ਕਰ ਸਕਦੇ ਹੋ। ਮੈਨੂੰ ਗਾੜਾ ਲੱਗ ਰਿਹਾ ਤੇ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਟੋਟਲ ਆਪਣਾ ਨਾ ਪੌਣਾ ਕੁ ਗਲਾਸ ਪਾਣੀ ਦਾ ਯੂਜ਼ ਹੋਇਆ ਪੂਰੇ ਬੈਟਰ ਨੂੰ ਬਣਾਉਣ ਵਾਸਤੇ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਕੇ ਨਾ ਇਹਨੂੰ ਸਹੀ ਕਰ ਲੈਂਦੇ ਹਾਂ। ਆਹ ਦੇਖੋ, ਇੱਦਾਂ ਦਾ ਬੈਟਰ ਰੱਖਾਂਗੇ ਆਪਾਂ। ਤੇ ਹੁਣ ਆਪਾਂ ਤਵੇ ਨੂੰ ਗੈਸ 'ਤੇ ਰੱਖ ਲਿਆ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖਣੀ ਹੈ। ਤੇ ਆਇਲ ਨੂੰ ਨਾ ਆਪਾਂ ਇੱਦਾਂ ਲਗਾ ਦਾਂਗੇ ਬਰੱਸ਼ ਦੇ ਨਾਲ ਤਵੇ 'ਤੇ। ਤੇ ਹੁਣ ਆਪਾਂ ਇੱਕ ਕੜਛੀ ਲੈ ਕੇ ਨਾ ਪਹਿਲਾਂ ਬੈਟਰ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਫਿਰ ਆਪਾਂ ਤਵੇ 'ਤੇ ਪਾਵਾਂਗੇ। ਤੇ ਇਸ ਤਰ੍ਹਾਂ ਆਪਾਂ ਰਾਊਂਡ ਰਾਊਂਡ ਘੁਮਾਉਂਦੇ ਹੋਏ ਆਪਾਂ ਇਸ ਨੂੰ ਫੈਲਾ ਲੈਣਾ ਸਾਰੇ ਤਵੇ 'ਤੇ। ਜਿੰਨਾ ਕੁ ਤੁਸੀਂ ਗੋਲ ਕਰ ਸਕਦੇ ਆ ਕਰ ਲਿਓ। ਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਪਾ ਦਿੱਤਾ। ਆਪਾਂ ਇਹਨੂੰ ਡੀਪ ਫਰਾਈ ਵੀ ਨਹੀਂ ਕਰਨਾ ਹੈਗਾ। ਬਹੁਤ ਹੀ ਜ਼ਿਆਦਾ ਹੈਲਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਨਾਸ਼ਤਾ ਆਪਣਾ ਬਣ ਕੇ ਤਿਆਰ ਹੋਏਗਾ। ਤੇ ਜਦੋਂ ਆਪਣੇ ਨਾ ਇੱਕ ਸਾਈਡ ਡਰਾਈ ਜੋ ਹੋ ਜੇ ਨਾ, ਤੇ ਉਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਆਇਲ ਛਿੜਕ ਦਾਂਗੇ ਇਸ ਤਰ੍ਹਾਂ ਬਰੱਸ਼ ਦੇ ਨਾਲ ਹੀ। ਤੇ ਫਿਰ ਆਪਾਂ ਇਸ ਦੀ ਸਾਈਡ ਚੇਂਜ ਕਰ ਲਾਂਗੇ। ਆਹ ਦੇਖੋ, ਉੱਪਰੋਂ ਡਰਾਈ ਹੋ ਗਿਆ ਨਾ, ਤੇ ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਲੈਂਦੇ ਹਾਂ। ਆਹ ਦੇਖੋ, ਬਹੁਤ ਹੀ ਵਧੀਆ ਇੱਕ ਸਾਈਡ ਤੋਂ ਆਪਣਾ ਪੱਕ ਕੇ ਤਿਆਰ ਹੋ ਗਿਆ। ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪ੍ਰੈਸ ਜਿਹਾ ਕਰਕੇ ਨਾ ਦੋਨਾਂ ਸਾਈਡਸ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਤੇ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦਾ, ਬਹੁਤਾ ਟਾਈਮ ਹੀ ਨਹੀਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ। 2 ਕੁ ਮਿੰਟ ਲੱਗਦੇ ਆ ਇੱਕ ਇੱਕ ਨਾਸ਼ਤੇ ਨੂੰ ਬਣਾਉਣ ਦੇ ਲਈ ਸਿਰਫ। ਆਹ ਦੇਖੋ, ਇੱਦਾਂ ਆਪਾਂ ਦੋਨਾਂ ਸਾਈਡਸ ਤੋਂ ਚੰਗੀ ਤਰ੍ਹਾਂ ਆਪਾਂ ਸੇਕ ਲੈਣਾ ਇਹਨੂੰ। ਥੋੜ੍ਹਾ ਥੋੜ੍ਹਾ ਦਬਾਉਂਦੇ ਵੀ ਰਹਾਂਗੇ ਨਾਲ ਨਾਲ। ਤੇ ਵਧੀਆ ਆਪਣਾ ਪੱਕ ਗਿਆ। ਤੇ ਹੁਣ ਆਪਾਂ ਇਸ ਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਤੇ ਇਸੇ ਤਰੀਕੇ ਨਾਲ ਹੀ ਆਪਾਂ ਹੋਰ ਵੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਦਾਂ ਪਹਿਲਾਂ ਆਪਾਂ ਆਇਲ ਛਿੜਕ ਲਾਂਗੇ, ਬਰੱਸ਼ ਲਗਾ ਲਾਂਗੇ, ਬਰੱਸ਼ ਨਾਲ ਲਗਾ ਲਾਂਗੇ ਤਵੇ 'ਤੇ। ਤੇ ਫਿਰ ਆਪਾਂ ਨਾ ਬੈਟਰ ਨੂੰ ਪਹਿਲਾਂ ਹਿਲਾ ਲੈਣਾ, ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇੱਦਾਂ ਇੱਦਾਂ ਹਿਲਾ ਕੇ ਨਾ ਆਪਾਂ। ਤੇ ਫਿਰ ਆਪਾਂ ਇੱਕ ਕੜਛੀ ਭਰ ਲੈਣੀ ਹੈ ਤੇ ਤਵੇ 'ਤੇ ਆਪਾਂ ਪਾ ਦੇਣੀ ਹੈ। ਇਸ ਤਰ੍ਹਾਂ ਆਪਾਂ ਰਾਊਂਡ ਰਾਊਂਡ ਘੁਮਾਉਂਦੇ ਹੋਏ ਇਹਨੂੰ ਗੋਲ ਕਰ ਲਾਂਗੇ।
ਇਸ ਨੂੰ ਤੁਸੀਂ ਦਹੀਂ ਦੇ ਨਾਲ ਵੀ ਸਰਵ ਕਰ ਸਕਦੇ ਹੋ, ਸੌਸ ਦੇ ਨਾਲ ਵੀ, ਸੌਸ ਦੇ ਨਾਲ, ਚਾਹ ਦੇ ਨਾਲ, ਜਦੋਂ ਵੀ ਤੁਹਾਡਾ ਮਨ ਕਰੇ ਸਵੇਰ ਦੇ ਬ੍ਰੇਕਫਾਸਟ ਵਿੱਚ, ਸ਼ਾਮ ਦੇ ਨਾਸ਼ਤੇ ਵਿੱਚ ਇਸ ਨੂੰ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਜਾਂ ਕਈ ਵਾਰ ਆਪਣਾ ਨਾ ਪਕੌੜੇ ਖਾਣ ਨੂੰ ਦਿਲ ਕਰਦਾ ਹੁੰਦਾ ਤਾਂ ਆਪਣਾ ਬਹੁਤਾ ਮਿਹਨਤ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਪਕੌੜਿਆਂ ਵਰਗਾ ਵੀ ਟੇਸਟ ਆਏਗਾ, ਕਿਉਂਕਿ ਵੇਸਣ ਹੈ ਤੇ ਪਾਲਕ ਹੈ, ਤੇ ਬਹੁਤ ਹੀ ਵਧੀਆ ਤੁਹਾਨੂੰ ਟੇਸਟੀ ਲੱਗੇਗਾ। ਇੱਦਾਂ ਆਪਾਂ ਦੇਖੋ ਡਰਾਈ ਜਿਹਾ ਹੋ ਗਿਆ ਨਾ ਸਾਈਡ, ਇੱਕ ਸਾਈਡ, ਤੇ ਆਪਾਂ ਆਇਲ ਛਿੜਕਦਾ ਉੱਪਰ, ਤੇ ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦਿੰਦੇ ਹਾਂ। ਬਹੁਤ ਹੀ ਵਧੀਆ ਛੇਤੀ ਬਣ ਕੇ ਤਿਆਰ ਹੋ ਜਾਂਦੇ, ਕੋਈ ਬਹੁਤਾ ਝੰਜਟ ਨਹੀਂ ਹੈਗਾ ਇਸ ਦੇ ਵਿੱਚ। ਆਹ ਦੇਖੋ, ਦਬਾ ਕੇ ਆਪਾਂ ਚੰਗੀ ਤਰ੍ਹਾਂ ਦੋਨਾਂ ਸਾਈਡਸ ਤੋਂ ਪਕਾ ਲੈਣਾ, ਐਨ ਵਧੀਆ ਗੋਲਡਨ ਜਿਹਾ ਕਲਰ ਲੈ ਆਉਣਾ। ਤੇ ਇਹ ਵੀ ਆਪਣਾ ਬਣ ਕੇ ਤਿਆਰ ਹੋ ਗਿਆ ਨਾਸ਼ਤਾ, ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ ਬਿਲਕੁਲ ਤਿਆਰ ਹੈ। ਇਸ ਨੂੰ ਆਪਾਂ ਦਹੀਂ ਤੇ ਸੌਸ ਦੇ ਨਾਲ ਸਰਵ ਕਰਾਂਗੇ। ਇੱਕਦਮ ਸੌਫਟ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਰਾਹੀਂ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਆਪਾਂ ਅਗਲੀ ਰੈਸਪੀ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।